ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan, ਮੇਰੇ ਨਾਲ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦੇ ਸੇਵਾਦਾਰ ਭਾਈ ravinderpal singh ਜੀ। ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਬੀਤੀ ਕੱਲ੍ਹ ਤੋਂ ਬਹੁਤ ਹੀ ਜ਼ਿਆਦਾ ਚਰਚਾ ਹੋ ਰਹੀ ਹੈ, ਤੁਸੀਂ ਵੀ ਵੇਖਿਆ ਹੋਣਗੀਆਂ, ਵੀਡੀਓਜ਼ ਦੇਖੀਆਂ ਹੋਣਗੀਆਂ। pind mala ਜਿਹੜਾ ਕਿ ਗੁਰਾਇਆਂ ਦੇ ਲਾਗੇ ਪੈਂਦਾ ਹੈਗਾ, ਜ਼ਿਲ੍ਹਾ ਜਲੰਧਰ ਦੇ ਵਿੱਚ ਪੈਂਦਾ ਹੈਗਾ, ਉੱਥੇ ਬੇਅਦਬੀ ਦੀ ਘਟਨਾ ਵਾਪਰਦੀ ਹੈ। ਇੱਕ ਬੱਚੇ ਨੂੰ ਅਰੈਸਟ ਕੀਤਾ ਜਾਂਦਾ ਹੈਗਾ, ਪੁਲਿਸ ਮੌਕੇ ਦੇ ਉੱਪਰ ਪਹੁੰਚਦੀ ਹੈ। ਬੱਚੇ ਦਾ ਇਹ ਕਹਿਣਾ ਸੀਗਾ ਕਿ ਮੇਰੇ ਕੋਲੋਂ ਇਹ ਬੇਅਦਬੀ ਕਿਸੇ ਨੇ ਕਰਵਾਈ ਹੈ। ਉਸ ਤੋਂ ਬਾਅਦ ਇਹ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਬੱਚਾ ਜਿਹਦਾ ਜ਼ਿਕਰ ਕਰਦਾ ਸੀਗਾ ਉਹਦੇ ਖਿਲਾਫ ਵੀ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ। ਗੱਲਬਾਤ ਉੱਭਰ ਕੇ ਇਹ ਸਾਹਮਣੇ ਆਉਂਦੀ ਹੈ ਕਿ ਦੋ ਧਿਰਾਂ ਦੀ ਆਪਸ ਵਿੱਚ ਲੜਾਈ ਸੀਗੀ ਗੁਰੂ ਘਰ ਦੀ ਪ੍ਰਬੰਧਕੀ ਕਮੇਟੀ ਨੂੰ ਲੈ ਕੇ, ਪ੍ਰਧਾਨਗੀ ਨੂੰ ਲੈ ਕੇ ਕਹਿ ਲਓ। ਹੁਣ ਇਹ ਬਹੁਤ ਹੀ ਜ਼ਿਆਦਾ ਇੱਕ ਦੁਖਦਾਈ ਗੱਲ ਹੈ ਕਿ ਗੁਰੂ ਘਰ ਦਾ ਪ੍ਰਬੰਧ ਚਲਾਉਣਾ ਹੈਗਾ, ਜੇ ਦੋ ਹੀ ਧਿਰਾਂ ਚਾਹੁੰਦੀਆਂ ਹੈਗੀਆਂ ਨੇ ਕਿ ਪ੍ਰਬੰਧ ਆਪਾਂ ਚਲਾਉਣਾ, ਤੇ ਉਸ ਦੌਰਾਨ ਜੇ ਇੱਦਾਂ ਦੀ ਘਟਨਾ ਵਾਪਰ ਜਾਵੇ, ਜਿਸ ਕਿਸਮ ਦੇ ਸ਼ੰਕੇ ਜ਼ਾਹਰ ਕੀਤੇ ਜਾ ਰਹੇ ਹੈਗੇ ਆ ਭਈ ਬੱਚੇ ਦੇ ਕੋਲੋਂ ਇੱਕ ਦੂਜੀ ਧਿਰ ਨੇ ਹੀ ਇਹ ਸਾਰਾ ਕੁਝ ਕਰਵਾ ਦਿੱਤਾ ਹੋਵੇ, ਤਾਂ ਦੋਸ਼ ਕਿਹਨੂੰ ਦਿੱਤਾ ਜਾਵੇ ਜਦੋਂ ਆਪਣੇ ਹੀ ਇਹ ਸਾਰਾ ਕੁਝ ਕਰਨ ਲੱਗ ਪੈਣ? ਤਾਂ ਬਹੁਤ ਸਾਰੀ ਜਾਣਕਾਰੀ ਆਪਾਂ ਵੀਰ ਹੋਰਾਂ ਦੇ ਕੋਲੋਂ ਲਵਾਂਗੇ, ਕਿਉਂਕਿ ਇਹ ਮੌਕੇ ਤੇ ਉੱਥੇ ਜਾ ਕੇ ਆਏ ਆ। ਉਸ ਤੋਂ ਪਹਿਲਾਂ ਥੋੜ੍ਹੇ ਦਿਨ ਪਹਿਲਾਂ ਇਹ ਘਟਨਾ ਵਾਪਰਦੀ, ਉੱਥੇ ਵੀਡੀਓਜ਼ ਜਦੋਂ ਵਾਇਰਲ ਹੋਣ ਤਾਂ ਕਿੰਨਾ ਜ਼ਿਆਦਾ ਦੁੱਖ ਹੁੰਦਾ ਹੈਗਾ, ਕਿੰਨੀ ਇੱਕ ਪੀੜਾ ਵਾਲੀ ਗੱਲ ਹੈਗੀ ਆ। ਦੋ ਧਿਰਾਂ ਆਪਸ ਵਿੱਚ ਝਗੜਾ ਕਰਦੀਆਂ ਨੇ, ਇੱਕ ਦੂਜੇ ਦੀਆਂ ਪੱਗਾਂ ਲਾਹੁੰਦੀਆਂ ਨੇ, ਕਿੰਨੀ ਕੁ ਖਰੀ ਗੱਲ ਹੈਗੀ ਆ। ਮੈਂ ਪੰਜਾਬ ਦੀ ਧਰਤੀ ਦੇ ਉੱਪਰ ਵਸਣ ਵਾਲੇ ਗੁਰੂ ਪਿਆਰੇ ਸਿੱਖ ਪਰਿਵਾਰ ਜਿਹੜੇ ਹੈਗੇ ਆ, ਭਾਵੇਂ ਮੈਨੂੰ ਦੱਸਦੇ ਸੀਗੇ ਵੀਰ ਹੋਰੀ ਕਹਿੰਦੇ ਕਿ ਉਹ ਅੰਮ੍ਰਿਤਧਾਰੀ ਪਰਿਵਾਰ ਵੀ ਨਹੀਂ ਹੈਗੇ, ਸੋ ਇੱਦਾਂ ਦੇ ਹਾਲਾਤਾਂ ਵਿੱਚ ਪਰ ਇੰਨਾ ਕੁ ਤੇ ਹੈ ਹੀ ਹੈ ਨਾ ਕਿ ਸਿੱਖ ਪਰਿਵਾਰਾਂ ਦੇ ਨਾਲ ਜੁੜੇ ਹੋਏ ਆ ਕਿ ਸਾਨੂੰ ਇਸ ਗੱਲ ਦਾ ਵੀ ਜਮਾਂ ਹੀ ਕੋਈ ਖਿਆਲ ਨਹੀਂ ਹੈਗਾ ਕਿ ਆਪਾਂ ਗੁਰੂ ਘਰ ਦੇ ਵਿੱਚ ਕਰ ਕੀ ਰਹੇ ਹੈਗੇ ਆ। ਉਸ ਪਿੰਡ ਦੇ ਵਿੱਚ ਇੱਕ ਤੋਂ ਵਧੇਰੇ ਗੁਰੂ ਘਰ ਹੈਗੇ ਆ। ਜਦੋਂ ਅਸੀਂ ਪ੍ਰਬੰਧ ਵਧੀਆ ਤਰੀਕੇ ਦੇ ਨਾਲ ਚਲਾ ਹੀ ਨਹੀਂ ਸਕਦੇ, ਇੱਕ ਗੁਰੂ ਘਰ ਤੋਂ ਬਾਅਦ ਫਿਰ ਦੂਜਾ ਕਿਉਂ, ਫਿਰ ਤੀਸਰਾ ਕਿਉਂ, ਚੌਥਾ ਕਿਉਂ, ਫਿਰ ਪੰਜਵਾਂ ਕਿਉਂ? ਪੰਜ ਗੁਰੂ ਘਰ ਨੇ ਉਸ ਪਿੰਡ ਦੇ ਵਿੱਚ। ਵੀਰ ਹੋਰਾਂ ਦਾ ਪਹਿਲਾਂ ਕਰਦੇ ਹਾਂ ਸਵਾਗਤ, ਉਹਨਾਂ ਦੇ ਕੋਲੋਂ ਲੈਂਦੇ ਹਾਂ ਸਾਰੀ ਜਾਣਕਾਰੀ ਕਿ ਪੁਲਿਸ ਨੇ ਹੁਣ ਤੱਕ ਕੀ ਕੀਤਾ ਹੈਗਾ ਔਰ ਇਹ ਆਪਣੇ ਤਰੀਕੇ ਦੇ ਨਾਲ ਉੱਥੋਂ ਜੋ ਦੇਖ ਕੇ ਆਏ ਹੈਗੇ ਇਹਨਾਂ ਨੂੰ ਕੀ ਲੱਗਦਾ ਹੈਗਾ, ਕਿ ਜਿਹੜੀ ਕਾਰਵਾਈ ਹੋਈ ਹੈ ਇਹਨਾਂ ਦੇ ਮਨ ਦੀ ਤਸੱਲੀ ਹੈ। ਕਰਦੇ ਹਾਂ ਸਵਾਗਤ ਪਹਿਲਾਂ ਸਤਿਕਾਰ ਕਮੇਟੀ ਦੇ ਸੇਵਾਦਾਰ ਭਾਈ ravinderpal singh ਹੋਰਾਂ ਦਾ। ਭਾਈ ਸਾਹਿਬ ਜੀ, ਸਵਾਗਤ ਹੈ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। sajjan ਜੀ, ਤੁਸੀਂ ਸਤਿਕਾਰਯੋਗ ਹੋ। ਜੋ ਕੱਲ੍ਹ ਦੀ ਘਟਨਾ ਆ, ਪੰਜਾਬ ਦੇ ਵਿੱਚ ਬੇਅਦਬੀਆਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ।
ਜੀ।
ਇੱਕੋ ਹੀ ਟਾਰਗੇਟ ਕੀਤਾ ਹੈ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਨੂੰ।
ਜੀ।
ਸਭ ਤੋਂ ਵੱਡੀ ਗੱਲ ਹੈ, ਰਖਵਾਲੇ ਹੀ ਚੋਰ ਬਣ ਕੇ ਬਹਿ ਗਏ ਹੈ ਗੁਰੂ ਘਰਾਂ ਦੇ ਵਿੱਚ। ਕੱਲ੍ਹ ਜਿਹੜਾ ਦਿਹਾੜਾ ਸੀ ਚਾਬੀਆਂ ਦਾ,
ਜੀ,
ਆਪ ਜੀ ਨੂੰ ਪਤਾ ਹੋਣਾ ਕਿੰਨੇ ਲੰਮੇ ਸਮੇਂ ਤੋਂ ਸਿੱਖ ਜਥੇਬੰਦੀਆਂ ਲੜਦੀਆਂ ਆ ਰਹੀਆਂ ਇਹਨਾਂ ਕਾਫਰਾਂ ਦੇ ਨਾਲ।
ਹੂੰ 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 ਜੀ।
ਔਰ ਉਹੀ ਰੀਤ ਫਿਰ ਦੁਬਾਰਾ ਤੋਂ ਚੱਲੀ ਪਈ ਹੈ ਗੁਰੂ ਘਰਾਂ ਦੇ ਵਿੱਚ। ਜਿਹੜੀ ਕੱਲ੍ਹ ਦੀ ਘਟਨਾ ਹੈ ਪਿੰਡ ਗੁਰਾਇਆਂ ਦੀ, ਸੇਮ ਹੈ ਉਹੀ ਪੋਜੀਸ਼ਨ ਤੇ ਆਪਾਂ ਖੜ ਗਏ ਆ ਕੇ ਕਿ ਸਾਨੂੰ ਆਪਣਿਆਂ ਤੋਂ ਬਚਣਾ ਪੈਣਾ, ਬਗਾਨਿਆਂ ਦੀ ਤਾਂ ਸਾਨੂੰ ਲੋੜ ਹੀ ਨਹੀਂ ਹੈ।
ਜੀ
ਇਹ ਜਿਹੜੀ ਕੱਲ੍ਹ ਦੀ ਘਟਨਾ ਹੋਈ ਹੈ ਗੁਰਾਇਆਂ ਦੇ ਵਿੱਚ, ਇਹ ਆਪਸੀ ਦੋਨੋਂ ਪਰਿਵਾਰ ਹੈ ਜੀ,
ਜੀ, ਅੱਛਾ ਜੀ,
ਤੇ ਉਹਨਾਂ ਦੇ ਵਿੱਚ ਆਪਸੀ ਖਿੱਚੋਤਾਣ ਸੀ ਗੁਰੂ ਘਰ ਦੀ ਪ੍ਰਧਾਨਗੀ ਨੂੰ ਲੈ ਕੇ। ਔਰ ਮੈਂ ਲਾਹਨਤ ਪਾਨਾ ਇਦਾਂ ਦੇ ਪ੍ਰਧਾਨਾਂ ਦੇ ਉੱਪਰ ਜੋ ਕਿ ਇਹਨਾਂ ਦੀਆਂ ਖੁਦ ਦੀਆਂ ਤਿੰਨ ਤਿੰਨ ਮੰਜ਼ਲਾਂ ਉੱਥੇ ਕੋਠੀਆਂ ਜੀ, ਮੈਂ ਤੁਹਾਨੂੰ ਵੀਡੀਓ 'ਚ ਵੀ ਦਿਖਾ ਦਿੰਦਾ।
ਹੂੰ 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 ਹੂੰ
ਪਰ ਜੋ ਗੁਰੂ ਘਰ ਦੇ ਹਾਲਾਤ ਸੀ ਬੜੇ ਤਰਸਯੋਗ ਸੀ। ਉੱਥੋਂ ਦੀ ਸੰਗਤ ਦਾ ਕਹਿਣਾ ਸੀ ਕਿ ਜਦੋਂ ਮੀਂਹ ਆਂਦਾ ਸੀ ਸਾਨੂੰ ਤਰਪਾਲਾਂ ਪਾਉਣੀਆਂ ਪੈਂਦੀਆਂ ਸੀ ਗੁਰੂ ਘਰ ਦੀ ਛੱਤਾਂ ਦੇ ਉੱਪਰ, ਬਾਲਿਆਂ ਵਾਲੀ ਕੰਧ ਹੈ ਜੀ ਉੱਥੇ।
ਉਹ ਅੱਛਾ ਅੱਛਾ ਜੀ, ਹਾਂ ਹਾਂ ਹਾਂ,
ਔਰ ਗੁਰੂ ਸਾਹਿਬ ਦਾ ਸੁੱਖ ਆਸਣ ਦਾ ਉਹਨਾਂ ਨੇ ਜਿੱਦਾਂ ਪੁਰਾਣੇ ਪਿੰਡਾਂ 'ਚ ਸੰਦੂਕ ਨਹੀਂ ਬਣਾਏ ਹੁੰਦੇ ਸੀ ਜੀ,
ਹਾਂਜੀ ਹਾਂਜੀ ਹਾਂਜੀ,
ਉਦਾਂ ਦੀ ਇੱਕ ਲੰਬਾਰੀ ਲੱਕੜ ਦੀ ਬਣਾਈ ਹੋਈ ਹੈ ਢਾਈ ਬਾਏ ਪੰਜ ਦੀ।
ਅੱਛਾ ਅੱਛਾ ਜੀ, ਅੱਛਾ
ਉੱਥੇ ਗੁਰੂ ਸਾਹਿਬ ਨੂੰ ਸੁਹਾਇਬਾਨ ਕਰਾਉਂਦੇ ਸੀ। ਕਿੱਡੀ ਤਰਸਯੋਗ ਹਾਲਾਤ ਹੋਣਗੇ ਤੇ ਤੁਸੀਂ ਦੇਖ ਲਓ ਉਸ ਪਿੰਡ ਦੇ ਵਿੱਚ ਪੰਜ ਗੁਰੂ ਘਰ ਹੈ ਜੀ। ਔਰ ਜਿੱਥੇ ਘਟਨਾ ਵਾਪਰੀ ਹੈ ਇੱਥੇ ਕੋਈ ਪੁਖਤਾ ਪ੍ਰਬੰਧ ਨਹੀਂ ਸੀ ਪ੍ਰਬੰਧਕਾਂ ਵੱਲੋਂ, ਸਿਰਫ ਇਹਨਾਂ ਦੀ ਆਪਸੀ ਖਿੱਚੋਤਾਈ ਕਰਕੇ ਸਾਰੀ ਘਟਨਾ ਹੋਈ ਹੈ ਜੀ।
ਅੱਛਾ ਅੱਛਾ ਜੀ, ਹੂੰ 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 ਜੀ। ਅੱਛਾ, ਆਪਸੀ ਖਿੱਚੋਤਾਣ ਜਿਹੜੀ ਆ ਤੁਸੀਂ ਦੱਸ ਰਹੇ ਹੋ ਵੀ ਉਹਦੇ ਕਰਕੇ ਘਟਨਾ ਵਾਪਰ ਗਈ। ਇੱਕ ਬੱਚਾ ਅਰੈਸਟ ਕੀਤਾ ਗਿਆ ਸੀਗਾ ਕੋਈ ਹੈ ਨਾ, ਉਹਦੇ ਕੋਲੋਂ ਪੁੱਛਗਿੱਛ ਹੋਈ ਹੈ, ਉਹ ਸਾਰੀ ਗੱਲਬਾਤ ਵੀ ਜ਼ਰੂਰ ਦੱਸਿਓ ਜਰਾ।
ਦੇਖੋ ਜੀ, ਉੱਥੋਂ ਦੇ ਜਿਹੜੇ ਇਨਵੈਸਟੀਗੇਸ਼ਨ ਹੈ ਉਹ ਕਰ ਰਹੇ ਆ ਡੀਐਸਪੀ ਸਾਹਿਬ।
ਜੀ
ਉਹਨਾਂ ਦਾ ਕਹਿਣ ਦੇ ਮੁਤਾਬਕ ਮੇਰੀ ਅੱਜ ਵੀ ਡੀਐਸਪੀ ਸਾਹਿਬ ਨਾਲ ਕੰਟੀਨਿਊਸ ਗੱਲ ਚੱਲ ਰਹੀ ਸੀ ਕਿ ਰਵਿੰਦਰ ਬੱਚੇ ਨੇ ਆਪਣਾ ਮੰਨ ਲਿਆ ਕਿ ਮੇਰੇ ਤੋਂ ਕੰਮ ਕਰਾਇਆ ਗਿਆ।
ਜੀ
ਬੱਚੇ ਦੀ ਪਹਿਲੇ ਬਿਆਨ ਸੀ ਕਿ ਦੋਨੋਂ ਪਾਰਟੀਆਂ ਆਪਸ 'ਚ ਲੜਦੀਆਂ ਸੀ।
ਹੂੰ ਹੂੰ ਹੂੰ
ਚਾਰ ਦਿਨ ਪਹਿਲੇ ਹੀ ਇਸੇ ਗੁਰੂ ਘਰ ਦੇ ਵਿੱਚ ਪ੍ਰਧਾਨਾਂ ਦੀਆਂ ਪੱਗਾਂ ਲੱਥੀਆਂ ਸੀ ਪ੍ਰਧਾਨਗੀ ਨੂੰ ਲੈ ਕੇ, ਔਰ ਥਾਣੋ ਥਾਣੀ ਵੀ ਹੋਏ ਆ।
ਹਾਂਜੀ ਹਾਂਜੀ ਜੀ,
ਔਰ ਘਟਨਾ ਤੋਂ ਪੂਰੇ ਚਾਰ ਦਿਨ ਪਹਿਲੇ ਹੀ ਕੈਮਰੇ ਕਿਉਂ ਬੰਦ ਕੀਤੇ ਗਏ, ਇਸ ਚੀਜ਼ ਨੂੰ ਤੁਸੀਂ ਵੀ ਸੰਗਤ ਦੇ ਧਿਆਨ 'ਚ ਲਿਆਓ
ਹਾਂ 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 ਅੱਛਾ ਅੱਛਾ, ਕੈਮਰੇ ਬੰਦ ਕਰ ਦਿੱਤੇ ਗਏ ਸੀ ਜੀ।
ਕਿ ਇਹ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਕੰਮ ਹੋਇਆ।
ਹੂੰ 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 ਜੀ ਜੀ।
ਹਾਂਜੀ
ਅੱਛਾ, ਮਤਲਬ ਕਿ ਤੁਹਾਨੂੰ ਲੱਗਦਾ ਹੈਗਾ ਕਿ ਕੈਮਰੇ ਪਹਿਲਾਂ ਬੰਦ ਕਰ ਦਿੱਤੇ ਗਏ ਸੀਗੇ, ਦੋ ਧਿਰਾਂ ਦੀ ਆਪਸ ਵਿੱਚ ਲੜਾਈ ਹੈ ਔਰ ਬੱਚੇ ਨੇ ਇਹ ਗੱਲ ਮੰਨਿਆ ਕਿ ਮੇਰੇ ਕੋਲੋਂ ਕਿਸੇ ਨੇ ਕਰਵਾਇਆ। ਤੁਹਾਨੂੰ ਕੀ ਲੱਗਦਾ ਹੈਗਾ ਕਿ ਦੋ ਧਿਰਾਂ ਲੜੀਆਂ, ਕਿਸੇ ਇੱਕ ਧਿਰ ਨੇ ਬੱਚੇ ਦੇ ਕੋਲੋਂ ਕਰਵਾਤਾ ਹੋਊਗਾ ਇਹ ਸਾਰਾ ਕੁਝ?
ਬਿਲਕੁਲ ਜੀ ਬਿਲਕੁਲ, ਬੱਚੇ ਦੇ ਵੀ ਬਿਆਨ ਹੈ ਤੇ ਪ੍ਰਸ਼ਾਸਨ ਵੀ ਸਾਨੂੰ ਇਹੀ ਗੱਲ ਕਹਿ ਰਿਹਾ। ਉੱਥੋਂ ਦੇ ਡੀਐਸਪੀ ਸਾਹਿਬ ਨਾਲ ਅੱਜ ਗੱਲ ਹੋਈ ਸੀ ਬਾਬਾ ਰਾਜਾ ਰਾਜ ਸਿੰਘ ਦੀ ਜੀ, ਕਿ ਬਾਬਾ ਰਾਜਾ ਰਾਜ ਸਿੰਘ ਕੰਟੀਨਿਊ ਧਿਆਨ ਰੱਖੇ ਸੀ।
ਜੀ ਜੀ
ਰਾਤ ਵੀ ਜਦੋਂ ਅਸੀਂ ਪਹੁੰਚੇ ਉਦੋਂ ਵੀ ਬਾਬਾ ਜੀ ਦੇ ਧਿਆਨ 'ਚ ਹਰ ਮਸਲਾ ਲਿਆਂਦਾ, ਠੀਕ ਹੈ ਜੀ।
ਜੀ, ਹਾਂ ਹਾਂ ਹਾਂ
ਤੇ ਉੱਥੋਂ ਦੇ ਜਿਹੜੇ ਸੰਗਤ ਹੈ ਗੁਰੂ ਘਰ ਨੂੰ ਪ੍ਰੇਮ ਕਰਨ ਵਾਲੀ, ਉਹਦੇ ਹਰ ਸਮੇਂ ਦੁਹਾਈ ਪਾ ਰਹੇ ਸੀ ਕਿ ਆਪਸੀ ਦੋਨਾਂ ਪਰਿਵਾਰਾਂ ਦੇ ਵਿੱਚ ਇਹਨਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਹੈ ਜੀ, ਦੋਸ਼ੀ ਦੋਨੋਂ ਪਰਿਵਾਰ ਬਰਾਬਰ ਦੇ ਹੈ ਜੀ।
ਜੀ। ਅੱਛਾ, ਜਦੋਂ ਬੱਚੇ ਨੇ ਹੁਣ ਦੱਸਿਆ ਕਿ ਮੇਰੇ ਕੋਲੋਂ ਕਿਸੇ ਨੇ ਕਰਵਾਇਆ, ਕੋਈ ਹੈ ਜਾਣਕਾਰੀ ਬੱਚੇ ਨੇ ਕਿਸੇ ਦਾ ਜ਼ਿਕਰ ਕੀਤਾ ਹੋਵੇ, ਕਿਸੇ ਹੋਰ ਨੂੰ ਪੁਲਿਸ ਨੇ ਨਾਲ?
ਹਾਂਜੀ, ਉਹ ਪ੍ਰਧਾਨ ਦੇ ਮੁੰਡੇ ਦਾ ਹੀ ਨਾਮ ਲੈਂਦੇ ਆ ਜੀ। ਪ੍ਰਧਾਨ ਕਹਿ ਰਿਹਾ ਕਿ ਮੇਰਾ ਮੁੰਡਾ ਸ਼ਰਾਬੀ ਕਬਾਬੀ ਹੈ ਜੀ। ਉਹ ਰਾਤ ਵੀ ਪ੍ਰਧਾਨ ਦਾ ਮੁੰਡਾ ਕੋਠੇ ਚੜ੍ਹ ਕੇ ਗੁਰੂ ਘਰ ਦੇ ਨੂੰ ਵੱਟੇ ਮਾਰ ਰਿਹਾ ਸੀ, ਗਾਲਾਂ ਕੱਢ ਰਿਹਾ ਸੀ ਆਈ ਸੰਗਤ ਨੂੰ, ਔਰ ਬੜਾ ਬਦਤਮੀਜ਼ ਬੋਲ ਰਿਹਾ ਸੀ।
ਉਹ ਅੱਛਾ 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 ਜੀ, ਅੱਛਾ ਅੱਛਾ, ਉਹ ਅੱਛਾ ਅੱਛਾ, ਉਹਦੇ ਖਿਲਾਫ ਵੀ ਭਲਾ ਕੋਈ ਕਾਰਵਾਈ ਹੋਈ ਹੈ ਫਿਰ?
ਹਾਂਜੀ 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 ਉਹਨੂੰ ਵੀ ਅਰੈਸਟ ਕਰ ਲਿਆ ਜੀ ਪ੍ਰਸ਼ਾਸਨ ਨੇ ਰਾਤ, ਉਹਨੂੰ ਵੀ ਲੈ ਗਏ ਸੀ।
ਅੱਛਾ ਜੀ। ਅੱਛਾ, ਹੁਣ ਕੁੱਲ ਕਿੰਨੇ ਕੁ ਜਣੇ ਦੇ ਉੱਪਰ ਪਰਚਾ ਦਰਜ ਹੋਇਆ ਭਲਾ, ਦੋਨਾਂ ਧਿਰਾਂ ਦੇ ਖਿਲਾਫ ਹੋਇਆ ਜਾਂ ਇੱਕ?
ਦੋ ਤਰ੍ਹਾਂ ਦੇ ਜੀ, ਦੋ ਤਰ੍ਹਾਂ ਦੇ ਹੋਇਆ ਜੀ ਹਲੇ ਤਾਂ, ਪਰ ਇਹਦੇ 'ਚ ਸਾਡੀ ਸੰਤੁਸ਼ਟੀ ਨਹੀਂ ਹੈ ਜੀ।
ਜੀ। ਉਹ
ਜਿੰਨੀ ਦੇਰ ਤੱਕਨ ਪ੍ਰਸ਼ਾਸਨ ਤਹਿ ਤੱਕਨ ਨਹੀਂ ਜਾਂਦਾ, ਇਹ ਕੋਈ ਦੋ ਜਾਣਿਆਂ ਦਾ ਕੰਮ ਨਹੀਂ ਹੈ ਜੀ, ਬੜੀ ਬਰੀਕੀ ਦੇ ਨਾਲ ਇਹਦੀ ਜਾਂਚ ਹੋਣੀ ਚਾਹੀਦੀ ਹੈ ਔਰ ਜਿਹੜੇ ਦੋਸ਼ੀ ਆ ਉਹ ਸੰਗਤ ਦੇ ਸਾਹਮਣੇ ਪੇਸ਼ ਕਰਨੇ ਚਾਹੀਦੇ ਜੀ।
ਰਵਿੰਦਰ ਸਿੰਘ ਜੀ, ਤੁਹਾਨੂੰ ਕੀ ਲੱਗਦਾ ਹੈਗਾ, ਕਿਉਂਕਿ ਜਦੋਂ ਤੁਸੀਂ ਜਾ ਕੇ ਆਏ ਹੋ, ਕਿਉਂਕਿ ਮੈਂ ਵੇਖਦਾ ਕਿ ਵੱਖ-ਵੱਖ ਨਿਊਜ਼ ਚੈਨਲ, ਵੱਖ-ਵੱਖ ਮੀਡੀਆ ਪਲੇਟਫਾਰਮ ਜਿਹੜੇ ਹੈਗੇ ਉਹ ਆਪਣੇ ਤਰੀਕੇ ਦੇ ਨਾਲ ਖਬਰ ਨੂੰ ਬਿਆਨ ਕਰਦੇ ਆ, ਹਨਾ। ਜਦੋਂ ਉੱਥੇ ਮੀਡੀਆ ਕਰਮੀ ਜਾਂਦੇ ਹੈਗੇ ਆ, ਪੱਤਰਕਾਰ ਭਾਈਚਾਰੇ ਵਾਲੇ ਜਾਂਦੇ ਆ, ਉਹ ਆਪਣੇ ਤਰੀਕੇ ਦੇ ਨਾਲ ਦੇਖ ਕੇ ਆਉਂਦੇ ਹੈਗੇ ਆ, ਪੁਲਿਸ ਆਪਣੇ ਤਰੀਕੇ ਨਾਲ ਦੱਸਦੀ ਆ ਕਿ ਆਹ ਸਾਰਾ ਕੁਝ ਹੈਗਾ। ਪਰ ਜਦੋਂ ਤੁਸੀਂ ਜਾਂਦੇ ਹੋ ਜਾਂ ਤੁਹਾਡੇ ਵਰਗੀਆਂ ਹੋਰ ਧਿਰਾਂ ਜਥੇਬੰਦੀਆਂ ਦੇ ਆਗੂ ਜਾਂਦੇ ਆ, ਕਿਉਂਕਿ ਤੁਸੀਂ ਸਿੱਖੀ ਨੂੰ ਪ੍ਰਣਾਏ ਹੋਏ, ਤੁਸੀਂ ਤੁਸੀਂ ਸਿੱਖ ਰਹੁ ਰੀਤਾਂ ਨੂੰ ਚੰਗੀ ਤਰ੍ਹਾਂ ਸਮਝਦੇ ਹੈਗੇ ਹੋ, ਗੁਰੂ ਗ੍ਰੰਥ ਸਾਹਿਬ ਸਾਡੇ ਇਸ਼ਟ ਹੈਗੇ ਆ ਨਾ, ਤਾਂ ਤੁਸੀਂ ਆਪਣੇ ਤਰੀਕੇ ਦੇ ਨਾਲ ਜਦੋਂ ਜਾ ਕੇ ਦੇਖਦੇ ਹੋ ਤਾਂ ਤੁਹਾਨੂੰ ਕੀ ਉੱਥੇ ਮਹਿਸੂਸ ਹੋਇਆ ਜਾਂ ਕੀ ਤੁਸੀਂ ਉੱਥੋਂ ਆਪਣੇ ਤਰੀਕੇ ਦੇ ਨਾਲ ਤੁਸੀਂ ਕੀ ਉੱਥੋਂ ਤੱਤ ਕੱਢ ਕੇ ਆਏ ਹੈਗੇ ਹੋ ਭਈ ਮੁੱਖ ਕਾਰਨ ਜਿਹੜਾ ਹੈਗਾ ਵੀ ਉਹ ਦੋ ਧਿਰਾਂ ਦੀ ਆਪਸੀ ਲੜਾਈ ਪ੍ਰਧਾਨਗੀ ਨੂੰ ਲੈ ਕੇ, ਇੱਕ ਧਿਰ ਨੇ ਬੱਚੇ ਦੇ ਕੋਲੋਂ ਕੁਝ ਕਰਵਾਤਾ ਇੱਦਾਂ ਦਾ ਵੀ ਅਸੀਂ ਉੱਥੇ ਸਥਾਪਿਤ ਰਹੀਏ, ਅਸੀਂ ਬਣੇ ਰਹੀਏ, ਇੱਦਾਂ ਦਾ ਹੀ ਕਾਰਨ ਤੁਸੀਂ ਕੱਢ ਕੇ ਆਏ ਉੱਥੋਂ ਤੱਤ ਕੋਈ?
ਦੇਖੋ ਜੀ, ਉੱਥੋਂ ਜਿਹੜਾ ਮੁੰਡਾ ਆ ਜੋ ਸਵੇਰੇ ਸ਼ਾਮ ਗੁਰੂ ਸਾਹਿਬ ਦੀ ਸੁਖਾਸਨ ਕਰਦਾ,
ਹਾਂਜੀ।
ਉਸ ਲੜਕੇ ਦੇ ਬਿਆਨ ਸੀ ਕਿ ਭਾਈ ਸਾਹਿਬ ਇਹਨਾਂ ਨੇ ਤਿੰਨ ਦਿਨ ਪਹਿਲੇ ਮੈਨੂੰ ਵੀ ਚੈਲੰਜ ਕੀਤਾ ਸੀ, ਡੱਕਿਆ ਸੀ ਗੁਰੂ ਘਰ ਜਾਣ ਤੋਂ ਕਿ ਤੂੰ ਗੁਰੂ ਘਰ ਜਾ ਕੇ ਨਹੀਂ ਬਾਣੀ ਪੜ੍ਹਨੀ, ਠੀਕ ਹੈ ਜੀ।
ਹਾਂ ਹਾਂ। ਅੱਛਾ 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 ਜੀ।
ਉਹ ਕਹਿੰਦਾ ਮੈਂ ਫਿਰ ਵੀ ਆਂਦਾ ਸੀ, ਔਰ ਇਹਨਾਂ ਦੇ ਮੈਨੂੰ ਚੈਲੰਜ ਵੀ ਕੀਤਾ ਸੀ ਕਿ ਕੱਲ ਤੋਂ ਬਾਅਦ ਸਾਨੂੰ ਬਾਣੀ ਪੜ੍ਹ ਕੇ ਦਿਖਾਈ ਉੱਥੇ।
ਅੱਛਾ ਅੱਛਾ ਅੱਛਾ, ਕਿਆ ਬਾਤ ਹੈ, ਦੱਸੋ ਇੱਦਾਂ ਦੀਆਂ।
ਹਾਂਜੀ
ਅੱਛਾ, ਜਿਹੜਾ ਬੱਚਾ ਹੈਗਾ ਜਿਹਦੇ ਕੋਲੋਂ ਇਹ ਸਾਰਾ ਕੁਛ ਕਰਵਾਇਆ ਗਿਆ ਜਾਂ ਜਿਹੜੇ ਬੱਚੇ ਨੇ ਦੱਸਿਆ ਹੈ ਨਾ, ਅਤੇ ਉਹ ਬੱਚੇ ਦੀ ਕਿੰਨੀ ਕੁ ਉਮਰ ਆ ਭਲਾ?
ਹਾਂਜੀ ਉਹ ਬੱਚਾ ਜੀ ਗਿਆਰਾਂ ਬਾਰਾਂ ਸਾਲ ਦਾ, ਵੱਧ ਤੋਂ ਵੱਧ, ਇਸ ਤੋਂ ਉੱਪਰ ਨਹੀਂ ਹੈਗਾ ਜੀ ਉਹ।
ਅੱਛਾ ਅੱਛਾ, ਕੇਵਲ ਗਿਆਰਾਂ ਬਾਰਾਂ ਵਰਿਆਂ ਦਾ ਬੱਚਾ ਹੈਗਾ ਅਤੇ ਉਹ ਸਾਰਾ ਕੁਛ। ਹਾਂ ਹਾਂ। ਤੁਹਾਡੀ ਹੁਣ ਮਨ ਦੀ ਤਸੱਲੀ ਨਹੀਂ ਹੈਗੀ ਜਿੱਦਾਂ ਤੁਸੀਂ ਕਹਿ ਰਹੇ ਹੋ?
ਬਿਲਕੁਲ ਨਹੀਂ ਜੀ, ਨਹੀਂ, ਅਸੀਂ ਸੰਤੁਸ਼ਟ ਨਹੀਂ ਹਾਂ ਜੀ। ਨਾ
ਕੀ ਕੀ ਚਾਹੁੰਦੇ ਹੋ ਤੁਸੀਂ, ਕੀ ਚਾਹੁੰਦੇ ਹੋ, ਤੁਹਾਡੀ ਡਿਮਾਂਡ ਤੁਹਾਨੂੰ ਕੀ ਲੱਗਦਾ ਹੈਗਾ ਕਿ ਹੋਰ ਕੀ ਹੋਵੇ ਤਾਂ ਜੋ ਮਨ ਦੀ ਤਸੱਲੀ ਪੂਰੀ ਹੋਵੇ?
ਦੇਖੋ ਜੀ, ਇਹਦੀ ਬਰੀਕੀ ਨਾਲ ਜਾਂਚ ਹੋਣੀ ਚਾਹੀਦੀ ਹੈ, ਬੱਚੇ ਨੂੰ ਕਿਹਨੇ ਭੇਜਿਆ, ਠੀਕ ਹੈ ਜੀ, ਇਹਦੇ ਪਿੱਛੇ ਕਿਹੜੀਆਂ ਤਾਕਤਾਂ ਕੰਮ ਕਰ ਰਹੀਆਂ ਸੀ, ਕੈਮਰੇ ਬੰਦ ਕਰਨੇ।
ਜੀ।
ਔਰ ਦੇਖੋ ਜਿਹੜਾ ਗੁਰੂ ਘਰ ਆ, ਜਿਹੜਾ ਉੱਥੇ ਏਰੀਆ ਆ, ਜੋ ਮਾਹੌਲ ਆ, ਹਰ ਸਮੇਂ ਕੋਈ ਨਾ ਕੋਈ ਰਹਿੰਦਾ ਜੀ ਉੱਥੇ। ਔਰ ਜਿਹੜੀ ਘਟਨਾ ਆ ਛੇ ਵੱਜ ਕੇ ਦਸ ਪੰਦਰਾਂ ਮਿੰਟ ਦੀ ਆ, ਔਰ ਪੰਜਾਬ 'ਚ ਕੋਈ ਐਸਾ ਗੁਰੂ ਘਰ ਨਹੀਂ ਜਿੱਥੇ ਛੇ ਵਜੇ ਤੋਂ ਬਾਅਦ ਸੰਗਤ ਨਹੀਂ ਜਾਂਦੀ।
ਹੂੰ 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 ਹਾਂਜੀ ਹਾਂਜੀ, ਬਿਲਕੁਲ ਸੰਗਤ ਜਾਂਦੀ ਹੈ।
ਔਰ ਅੱਜ ਤੱਕ ਪੰਜਾਬ 'ਚ ਜਿੰਨੀਆਂ ਵੀ ਬੇਅਦਬੀਆਂ ਹੋਈਆਂ, ਉਹਨਾਂ ਸਾਰਿਆਂ ਦਾ ਸਮਾਂ ਹੁੰਦਾ ਸੀ ਬਾਰਾਂ ਵਜੇ ਤੋਂ ਲੈ ਕੇ ਢਾਈ ਵਜੇ ਦੇ ਵਿੱਚ ਵਿੱਚ।
ਹਾਂਜੀ। ਹੂੰ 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 ਜੀ
ਤੁਸੀਂ ਪਿਛਲੀਆਂ ਜਿੰਨੀਆਂ ਬੇਅਦਬੀਆਂ ਹੋਈਆਂ ਉਸ ਨੂੰ ਬੜੀ ਬਰੀਕੀ ਨਾਲ ਟਾਈਮ ਦੇਖੋ, ਬਾਰਾਂ ਵਜੇ ਤੋਂ ਲੈ ਕੇ ਢਾਈ ਵਜੇ ਦੇ ਵਿੱਚ ਸਭ ਨੂੰ ਪਤਾ ਸੀ ਗੁਰੂ ਘਰ 'ਚ ਕੋਈ ਨਹੀਂ ਹੁੰਦਾ, ਹਨਾ ਜੀ।
ਜੀ ਜੀ।
ਪਰ ਇਹ ਪਹਿਲੀ ਬੇਅਦਬੀ ਹੈ ਪੰਜਾਬ ਦੇ ਵਿੱਚ ਜਿਹੜੀ ਛੇ ਵੱਜ ਕੇ ਦਸ ਮਿੰਟ ਤੇ ਹੋਈ ਹੈ ਜੀ।
ਰਵਿੰਦਰ ਸਿੰਘ ਜੀ, ਦੋਨੋਂ ਹੀ ਧਿਰਾਂ ਜਿਹੜੀਆਂ ਹੈਗੀਆਂ ਨੇ, ਦੋਨੋਂ ਹੀ ਪਰਿਵਾਰ, ਉਹ ਅੰਮ੍ਰਿਤਧਾਰੀ ਗੁਰਸਿੱਖ ਪਰਿਵਾਰ ਹੈਗੇ ਆ ਭਲਾ ਉਹ?
ਬਿਲਕੁਲ ਨਹੀਂ ਜੀ, ਨਹੀਂ ਨਹੀਂ, ਏਦਾਂ ਦੀ ਕੋਈ ਗੱਲਬਾਤ ਨਹੀਂ।
ਅੱਛਾ
ਉਹਨਾਂ ਦੇ ਇੱਕੋ ਹੀ ਫੈਮਿਲੀ ਮੈਂਬਰ ਹੀ ਹੈ ਬਸ ਅੰਮ੍ਰਿਤਧਾਰੀ, ਬਾਕੀ ਸਾਰੇ ਬੇਅਮਰਤੀ ਹੈ ਜੀ ਉਹਨਾਂ ਵਿੱਚੋਂ।
ਅੱਛਾ, ਗ੍ਰੰਥੀ ਸਿੰਘ ਪੱਕੇ ਤੌਰ ਦੇ ਉੱਪਰ ਕੋਈ ਨਹੀਂ ਹੈਗਾ ਇੱਦਾਂ?
ਕੋਈ ਨਹੀਂ ਹੈ ਜੀ ਗ੍ਰੰਥੀ ਸਿੰਘ। ਉੱਥੇ ਇੱਕ ਲੜਕਾ ਆ, ਉਹ ਵੀ ਗੁਰੂ ਸਾਹਿਬ ਨਾਲ ਜਿੰਨਾ ਪਿਆਰ ਕਰਦਾ, ਸਤਿਕਾਰ ਕਰਦਾ, ਉਹ ਆਪਣੇ ਵਜੋਂ ਆ ਕੇ ਸੁਖਾਸਨ ਕਰਦਾ ਆ ਤੇ ਗੁਰੂ ਸਾਹਿਬ ਦਾ ਪ੍ਰਕਾਸ਼ ਕਰਦਾ ਤੇ ਬਾਣੀ ਪੜ੍ਹਦਾ। ਇੱਦਾਂ ਦੇ ਨਾ ਚੋਬਦਾਰ ਹੈ, ਨਾ ਗ੍ਰੰਥੀ ਹੈ, ਨਾ ਹੀ ਸਾਂਭ ਸੰਭਾਲ ਹੈ, ਸਿਰਫ ਲੜਾਈ ਪ੍ਰਧਾਨਗੀ ਦੀ ਹੈ ਬਸ।
ਹੂੰ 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 ਕੇਵਲ ਪ੍ਰਧਾਨਗੀ ਦੀ ਲੜਾਈ ਹੈ। ਰਵਿੰਦਰ ਸਿੰਘ ਜੀ, ਕੁਝ ਸੁਨੇਹਾ ਦੇਣਾ ਚਾਹੋਗੇ?
ਹਾਂ
ਮੈਂ ਤੁਹਾਡੇ ਕੋਲੋਂ ਚਾਹਣਾ ਹੈਗਾ ਕਿ ਤੁਸੀਂ ਵੀ ਆਪਣੀ ਜ਼ੁਬਾਨੀ ਥੋੜ੍ਹਾ ਜਿਹਾ ਜ਼ਰੂਰ ਕੋਈ ਸੁਨੇਹਾ ਦੇ ਕੇ ਜਾਓ ਕਿ ਗੁਰੂ ਘਰ ਕਿਸ ਕਾਰਜ ਦੇ ਵਾਸਤੇ ਗੁਰੂ ਸਾਹਿਬ ਜੀ ਨੇ ਸਾਨੂੰ ਬਖਸ਼ੇ ਹੈਗੇ ਆ, ਹਨਾ ਜੀ। ਗੁਰੂ ਮਹਾਰਾਜ ਦੇ ਸਰੂਪ ਪਾਵਨ ਹੈਗੇ ਆ, ਉੱਥੇ ਦਿਨ ਦਿਹਾੜੇ ਮਨਾਏ ਜਾਂਦੇ ਹੈਗੇ ਆ, ਗੁਰੂ ਸਾਹਿਬਾਂ ਦੇ ਸ਼ਹੀਦੀ ਦਿਹਾੜੇ ਹੋ ਗਏ, ਪ੍ਰਕਾਸ਼ ਪੁਰਬ ਹੋ ਗਿਆ, ਸਾਰਾ ਕੁਝ ਮਨਾਇਆ ਜਾਂਦਾ ਹੈਗਾ। ਕਿਸ ਮਕਸਦ ਦੀ ਖਾਤਰ ਆਖਰ ਗੁਰੂ ਘਰ ਬਣਾਏ ਗਏ ਸੀਗੇ? ਥੋੜ੍ਹਾ ਜਿਹਾ ਜ਼ਰੂਰ ਇੱਕ ਸੁਨੇਹਾ ਦੇ ਜਾਓ ਤਾਂ ਜੋ।
ਦੇਖੋ ਜੀ, ਸਭ ਤੋਂ ਵੱਡੀ ਗੱਲ ਹੈ, ਇਸੇ ਪਿੰਡ ਦੇ ਵਿੱਚ ਪੰਜ ਗੁਰੂ ਘਰ ਆ, ਠੀਕ ਹੈ ਜੀ।
ਜੀ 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 ਜੀ
ਜੇ ਅਸੀਂ ਇੱਕ ਗੁਰੂ ਪਿੰਡ ਦੇ ਵਿੱਚ ਪੰਜ ਗੁਰੂ ਘਰ ਬਣਾ ਕੇ ਆਪੋ ਆਪਣੀਆਂ ਜਾਤਾਂ ਦੇ ਬਹਿ ਜਾਂਗੇ ਤੇ ਰਖਵਾਲੀ ਕੌਣ ਕਰੇਗਾ?
ਜੀ
ਮੈਨੂੰ ਇੱਕ ਗੱਲ ਦਾ ਜਵਾਬ ਦਿਓ।
ਹੂੰ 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 ਜੀ ਜੀ
ਔਰ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਜਿੱਦਾਂ akal takht sahib ਤੋਂ ਹਰ ਵਾਰੀ ਹੁਕਮ ਜਾਰੀ ਹੁੰਦਾ ਹੈ ਕਿ ਆਪੋ ਆਪਣੇ ਗੁਰੂ ਘਰਾਂ ਦੇ ਵਿੱਚ ਚੋਬਦਾਰ ਰੱਖੋ, ਕੈਮਰੇ ਲਵਾਓ, ਰਖਵਾਲੀ ਰੱਖੋ, ਠੀਕ ਹੈ ਜੀ।
ਹਾਂਜੀ ਜੀ ਜੀ ਜੀ।
ਪਰ ਰਖਵਾਲੀ ਕਿਹਨਾਂ ਤੋਂ ਰੱਖਣੀ? ਜਿਨ੍ਹਾਂ ਦੇ ਸਾਨੂੰ ਆਸ ਹੁੰਦੀ ਗੁਰੂ ਘਰ ਦੇ ਪ੍ਰਬੰਧਕਾਂ ਦੇ ਜਾਂ ਗ੍ਰੰਥੀ ਸਿੰਘਾਂ ਦੇ।
ਹੂੰ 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 ਜੀ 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 ਜੀ।
ਪਰ ਅੱਜ ਦੇ ਸਮੇਂ ਦੇ ਵਿੱਚ ਪ੍ਰਬੰਧਕ ਹੀ ਚੋਰ ਬਣ ਚੁੱਕੇ ਆ, ਗ੍ਰੰਥੀ ਬੇਅਦਬੀਆਂ ਕਰੀ ਜਾ ਰਹੇ ਆ। ਕੁਛ ਧਿਆਨ 'ਚ ਤੁਹਾਡੇ ਵੀ ਆਏ ਹੋਣੀਆਂ।
ਹਾਂਜੀ ਹਾਂਜੀ ਹਾਂਜੀ, ਬਹੁਤ ਕੁਛ ਇੱਦਾਂ ਦਾ ਹੋਇਆ ਜੀ। ਜੀ
ਤੇ ਫਿਰ ਆਪਾਂ ਦੱਸੋ ਕਿੱਥੇ ਜਾਈਏ?
ਜੀ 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 ਜੀ, ਬਿਲਕੁਲ ਬਿਲਕੁਲ।
ਸਰਕਾਰ ਸਾਨੂੰ ਓਦਾਂ ਨਿਆਂ ਨਹੀਂ ਦੇ ਰਹੀ।
ਹੂੰ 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 ਹੂੰ
ਜਿੰਨੀਆਂ ਪੰਜਾਬ ਦੇ ਵਿੱਚ ਬੇਅਦਬੀਆਂ ਹੋਈਆਂ, ਤੁਸੀਂ ਆਪਣੇ ਮਾਧਿਅਮ ਰਾਹੀਂ ਚੈੱਕ ਕਰਕੇ ਦੇਖ ਲਓ ਕਿੰਨਿਆਂ ਨੂੰ ਸਜ਼ਾ ਹੋਈ ਅੱਜ ਤੱਕ।
ਜੀ ਜੀ ਜੀ।
ਤੁਹਾਨੂੰ ਬੇਅਦਬੀਆਂ ਮੈਂ ਗਿਣਾ ਦਿੰਦਾ ਉਂਗਲਾਂ ਦੇ ਉੱਪਰ, ਸਜ਼ਾ ਤੁਸੀਂ ਮੈਨੂੰ ਗਿਣਾ ਦਿਓ ਕਿ ਰਵਿੰਦਰ ਸਿੰਘ ਫਲਾਨੀ ਬੇਅਦਬੀ ਦੇ ਵਿੱਚ ਫਲਾਨੇ ਬੰਦੇ ਨੂੰ ਸਜ਼ਾ ਹੋਈ, ਤੇ ਦੱਸੋ।
ਹੂੰ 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 ਜੀ ਜੀ ਜੀ। ਵਾਕਈ ਮੈਨੂੰ ਲੱਗਦਾ ਕਿ ਜੀ।
ਅੱਜ ਤੱਕ ਇਸ ਚੀਜ਼ ਦਾ ਗਵਾਹ ਆ। ਔਰ ਜਿਹੜੀ ਪੰਥ ਦਰਦੀ ਲੋਕ ਜਾ ਕੇ ਅਕਾਲ ਤਖਤ ਸਾਹਿਬ ਦੇ ਮੂਹਰੇ ਜਾ ਕੇ ਫਰਿਆਦ ਕਰਦੇ ਆ, ਭਾਈ ਸਾਹਿਬ ਅਸੀਂ ਸਿੱਖ ਹਾਂ, ਸਾਡਾ ਗੁਰੂ ਨਾਲ ਪਿਆਰ ਹੈ, ਸਾਡੇ ਗੁਰੂ ਘਰਾਂ ਨੂੰ ਮਸਰੂਫ ਰੱਖਿਆ ਜਾਵੇ, ਹਨਾ।
ਜੀ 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 ਜੀ
ਤੇ ਜੇ ਕੋਈ ਧਰਨਾ ਲਾਂਦਾ ਤੇ ਟਾਸਕ ਫੋਰਸ ਭੱਜੀ ਆਂਦੀ ਹੈ।
ਜੀ ਵਾਕਈ।
ਕੱਲ ਇਹਨਾਂ ਦੀ ਸ਼੍ਰੋਮਣੀ ਕਮੇਟੀ ਦੀ ਟਾਸਕ ਫੋਰਸ ਕਿੱਥੇ ਸੀ ਜਦੋਂ ਐਡੀ ਵੱਡੀ ਪੰਜਾਬ ਦੇ ਵਿੱਚ ਬੇਅਦਬੀ ਹੋ ਗਈ?
ਜੀ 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 ਜੀ
ਸਿਰਫ ਟਾਸਕ ਫੋਰਸ ਸਿੱਖਾਂ ਦੇ ਉੱਪਰ ਅਤਿਆਚਾਰ ਕਰਨ ਵਾਸਤੇ ਹੈ। ਜਿਹੜਾ ਸਿੱਖ ਗੁਰੂ ਸਾਹਿਬ ਦੇ ਲਈ ਇਨਸਾਫ ਮੰਗੇ,
ਹੂੰ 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 ਜੀ ਵਾਕਈ ਵਾਕਈ।
ਟਾਸਕ ਫੋਰਸ ਸਿਰਫ ਉਸ ਵਾਸਤੇ ਬਣੀ ਹੈ ਐਸਜੀਪੀਸੀ ਦੀ।
ਹੂੰ ਹੂੰ ਹੂੰ
ਗੁਰੂ ਘਰ ਦੀਆਂ ਬੇਅਦਬੀਆਂ ਵਾਸਤੇ ਤਾਂ ਸਿਰਫ ਪੰਥ ਦਰਦੀ ਰਹਿ ਗਏ ਜੀ।
ਜੀ ਵਾਕਈ ਵਾਕਈ। ਜਿਹੜਾ ਤਿੰਨ ਸੌ ਅਠਾਈ ਮਿਸਿੰਗ ਸਰੂਪ ਜਿਹੜੇ ਹੈਗੇ ਆ ਗੁਰੂ ਸਾਹਿਬ ਜੀ ਦੇ, ਉਹਨਾਂ ਦੇ ਬਾਰੇ ਸਵਾਲ ਪੁੱਛੇ, ਉਹਨਾਂ ਦੇ ਵਾਸਤੇ ਟਾਸਕ ਫੋਰਸ ਬਣੀ ਹੈ। ਜੀ ਜੀ ਵਾਕਈ ਬਹੁਤ ਮੰਦਭਾਗੀ ਘਟਨਾ ਹੈਗੀ ਹੈ ਭਾਈ ਸਾਹਿਬ ਜੀ। ਮੈਨੂੰ ਲੱਗਦਾ ਕਿ ਜ਼ਰੂਰ ਜਿਹੜੀ ਤੁਸੀਂ ਗੱਲ ਆਖੀ ਹੈਗੀ ਹੈ ਕਿ ਆਪਣੇ ਮਨ ਦੀ ਤਸੱਲੀ ਨਹੀਂ ਹੈਗੀ, ਜ਼ਰੂਰ ਇੱਦਾਂ ਦੀ ਪੁਲਿਸ ਦੇ ਵੱਲੋਂ ਕਾਰਵਾਈ ਹੋਣੀ ਚਾਹੀਦੀ ਹੈ ਜਿਹਦੇ ਨਾਲ ਸਿੱਖ ਮਨਾਂ ਦੀ ਇੱਕ ਤਸੱਲੀ ਹੋਵੇ ਕਿ ਹਾਂ ਬਈ ਵਧੀਆ ਕਾਰਵਾਈ ਹੋਈ ਹੈ ਔਰ ਜਿਹੜੇ ਦੋਸ਼ੀ ਹੈਗੇ ਨੇ ਪੂਰੀ ਜਾਂਚ ਪੜਤਾਲ ਕਰਕੇ ਤੇ ਉਹਨਾਂ ਦੇ ਖਿਲਾਫ ਬਣਦੀ ਸਰਦੀ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਜੋ ਅੱਗੇ ਤੋਂ ਕੋਈ ਹੀਆ ਨਾ ਕਰ ਸਕੇ ਇਸ ਕਿਸਮ ਦੀ ਘਟਨਾ ਨੂੰ ਅੰਜਾਮ ਦੇਣ ਵਾਸਤੇ। ਜੀ ਰਵਿੰਦਰ ਸਿੰਘ ਜੀ, ਤੁਹਾਡਾ ਧੰਨਵਾਦ, ਤੁਸੀਂ ਰੁਝੇਵੇਂ 'ਚ ਸਮਾਂ ਕੱਢਿਆ, ਸਾਰੀ ਜਾਣਕਾਰੀ ਦਿੱਤੀ ਵਿਸਥਾਰ ਸਹਿਤ, ਔਰ ਉਸ ਤੋਂ ਵੀ ਜ਼ਿਆਦਾ ਬਿਹਤਰ ਮੈਨੂੰ ਲੱਗਦਾ ਕਿ ਤੁਸੀਂ ਉੱਥੇ ਆਪ ਚੱਲ ਕੇ ਜਾ ਕੇ ਆਏ ਹੋ, ਇਹ ਬਹੁਤ ਜ਼ਿਆਦਾ ਵਧੀਆ ਗੱਲ ਹੈਗੀ ਆ। ਮੈਂ ਵੇਖਿਆ ਰਵਿੰਦਰ ਸਿੰਘ ਜੀ, ਕਈ ਵਾਰ ਨਾ ਬਹੁਤ ਸਾਰੇ ਸੱਜਣ ਕਹਿੰਦੇ ਆ ਕਿ ਫਲਾਨਾ ਆਵੇ ਢਮਕਾਨਾ ਆਵੇ। ਮੈਂ ਫਲਾਨਾ ਤੇ ਢਮਕਾਨਾ ਲਫ਼ਜ਼ ਇਸ ਕਰਕੇ ਵਰਤਿਆ ਹੈਗਾ ਕਿਉਂਕਿ ਉਹ ਉਹਨਾਂ ਨੂੰ ਇਹ ਲੱਗਦਾ ਹੈਗਾ ਕਈਆਂ ਨੂੰ ਕਿ ਫਲਾਨੇ ਜਿਹੜੇ ਧਿਰਾਂ ਜਾਂ ਫਲਾਨੀਆਂ ਜਥੇਬੰਦੀਆਂ ਜਾਂ ਸਤਿਕਾਰ ਕਮੇਟੀਆਂ ਵਾਲੇ ਵੀ ਉਹਨਾਂ ਨੇ ਖਰੇ ਠੇਕਾ ਲਿਆ ਆ। ਹੁਣ ਮੈਂ ਰਵਿੰਦਰ ਸਿੰਘ ਜੀ ਕਈ ਵਾਰ ਬੇਨਤੀ ਕਰਦਾ ਹੁੰਦਾ ਵੀ ਕਿਸੇ ਨੇ ਕੋਈ ਠੇਕਾ ਨਹੀਂ ਲਿਆ ਹੋਇਆ, ਹਰੇਕ ਦੇ ਮਨ ਦੇ ਵਿੱਚ ਇੱਕ ਦਰਦ ਵਾ, ਇੱਕ ਪੀੜਾ ਆ, ਤਾਂ ਕਰਕੇ ਹਾਂ ਤਾਂ ਕਰਕੇ ਕਈ ਵਾਰ ਇੱਥੋਂ ਸੱਜਣ ਦੂਜੀਆਂ ਸਟੇਟਾਂ ਤੱਕ ਵੀ ਚੱਲ ਚੱਲ ਕੇ ਜਾਂਦੇ ਆ, ਭਲੇ ਉਹ ਉਹ ਆਪਣੇ ਦਸਵੰਧ ਦੀ ਕੋਈ ਮਾਇਆ ਖਰਚ ਕੇ ਜਾਂਦਾ ਹੈਗਾ, ਕੋਈ ਕਿਸੇ ਦੇ ਕਿਸੇ ਨੂੰ ਪੈਟਰੋਲ ਪਵਾਉਂਦਾ ਹੋਊਗਾ ਕਿ ਆ ਲਓ ਪੈਟਰੋਲ ਪਵਾ ਲਓ, ਤੁਸੀਂ ਉੱਥੇ ਜਾ ਕੇ ਆਓ।
ਪੀੜਾ ਹੈ ਜੀ ਬਸ
ਪਰ ਮੈਂ ਹਰ ਵਾਰ ਬੇਨਤੀ ਕਰਦਾ ਹੁੰਦਾ ਰਵਿੰਦਰ ਸਿੰਘ ਜੀ, ਮੇਰੇ ਮਨ ਦੇ ਆਪਣੇ ਵੀ ਕੁਝ ਬਲਬਲੇ ਹੈਗੇ ਆ ਕਿ ਜਿਹੜੇ ਲਾਗਲੇ ਲਾਗਲੇ ਗੁਰੂ ਘਰਾਂ ਦੇ ਜਾਂ ਪਿੰਡ ਜਿੱਥੇ ਵੀ ਕੋਈ ਘਟਨਾ ਵਾਪਰਦੀ ਹੈ, ਕੀ ਉਹਨਾਂ ਦਾ ਆਪਣਾ ਫਰਜ਼ ਨਹੀਂ ਬਣਦਾ ਹੈਗਾ ਕਿ ਤੁਹਾਡੇ ਲਾਗੇ ਛਾਗੇ ਜਦੋਂ ਵੀ ਕਿਧਰੇ ਕੋਈ ਇੱਦਾਂ ਦੀ ਘਟਨਾ ਵਾਪਰਦੀ ਹੈ ਤੁਸੀਂ ਆਪ ਮੌਕੇ ਤੇ ਜਾਓ, ਬਜਾਏ ਇਹਦੇ ਕਿ ਤੁਸੀਂ ਇੰਤਜ਼ਾਰ ਕਰੋ ਕਿ ਰਵਿੰਦਰ ਸਿੰਘ ਹੁਣੀ ਆਉਣਗੇ, ਉਹ ਆਣ ਕੇ ਇੱਥੇ ਕੁਝ ਸਹੀ ਕਰਕੇ ਜਾਣਗੇ। ਕੀ ਤੁਸੀਂ ਸਿੱਖ ਨਹੀਂ ਹੋ? ਕੀ ਤੁਹਾਨੂੰ ਗੁਰੂ ਸਾਹਿਬ ਜੀ ਨੇ ਡਿਊਟੀਆਂ ਨਹੀਂ ਬਖਸ਼ੀਆਂ? ਕਿ ਜਦੋਂ ਖੰਡੇ ਬਾਟੇ ਕੀ ਪੌਲ ਛਕਦੇ ਉੱਥੇ ਨਹੀਂ ਕਿਹਾ ਜਾਂਦਾ ਹੈਗਾ ਕਿ ਤੁਹਾਡੀਆਂ ਦੋ ਰਹਿਣੀਆਂ ਨੇ, ਇੱਕ ਹੈ ਤੁਹਾਡੀ ਸ਼ਖਸੀ ਰਹਿਣੀ ਔਰ ਦੂਜੀ ਹੈ ਤੁਹਾਡੀ ਪੰਥਕ ਰਹਿਣੀ।
ਟਕਰਾਣੀ।
ਸ਼ਖਸੀ ਰਹਿਣੀ ਜਿਹੜੀ ਆ ਉਹ ਪੰਥਕ ਰਹਿਣੀ ਦਾ ਜਿਹੜਾ ਠੇਕਾ ਲਫ਼ਜ਼ ਮੈਂ ਉਚੇਚੇ ਤੌਰ ਤੇ ਬੋਲ ਰਿਹਾ ਹੈਗਾ, ਕਈਆਂ ਨੂੰ ਇਹ ਲੱਗਦਾ ਹੈਗਾ ਕਿ ਇਹਨਾਂ ਨੇ ਖਰੇ ਠੇਕਾ ਲਿਆ। ਠੇਕਾ ਭਲਿਓ ਕਿਸੇ ਨੇ ਕੋਈ ਨਹੀਂ ਲਿਆ ਹੈਗਾ, ਨਾ ਕੋਈ ਕਿਸੇ ਦੇ ਕੋਲੋਂ ਤਨਖਾਹ ਲੈ ਰਿਹਾ ਹੈਗਾ। ਜਿਨ੍ਹਾਂ ਨੂੰ ਬਕਾਇਦਾ ਸੈਲਰੀ ਮਿਲਦੀ ਹੈ, ਜਿਨ੍ਹਾਂ ਦਾ ਵੀਰ ਹੋਰੀ ਜ਼ਿਕਰ ਕਰਕੇ ਹਟਿਆ, ਉਹਨਾਂ ਦਾ ਇਹਨਾਂ ਨੇ ਦੱਸਿਆ ਹੀ ਦਿੱਤਾ ਹੈਗਾ ਕਿ ਉਹ ਆਪਣੇ ਸਿੱਖ ਭਰਾ ਟਾਸਕ ਫੋਰਸ ਜਿਨ੍ਹਾਂ ਦਾ ਜ਼ਿਕਰ ਕੀਤਾ ਹੈਗਾ ਉਹ ਤੇ ਉਹਨਾਂ ਦੇ ਦੁਆਲੇ ਹੁੰਦੇ ਆ। ਸੋ ਜ਼ਰੂਰ ਆਪਾਂ ਸਾਰੇ ਜਣੇ ਆਪੋ ਆਪਣੀਆਂ ਜ਼ਿੰਮੇਵਾਰੀਆਂ ਨੂੰ ਸਮਝੀਏ, ਆਪਣੇ ਆਸੇ-ਪਾਸੇ ਜੋ ਕੁਝ ਵਾਪਰਨ ਡਿਆ ਹੈਗਾ ਉੱਥੇ ਆਪਾਂ ਸਾਰੇ ਜਣੇ ਨੂੰ ਜ਼ਰੂਰ ਨਜ਼ਰ ਬਣਾ ਕੇ ਰੱਖੀਏ। ਗੁਰੂ ਸਾਹਿਬ ਜੀ ਸਾਡੇ ਸਭਨਾਂ ਦੇ ਸਾਂਝੇ ਨੇ, ਜੀ ਰਵਿੰਦਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਰੁਝੇਵੇਂ ਤੋਂ ਸਮਾਂ ਕੱਢਿਆ।
ਔਰ Sajjan ਜੀ, ਇੱਕ ਘਟਨਾ ਹੁਣੇ ਫੇਰ ਹੋਈ ਜੇ ਪੰਜਾਬ ਦੇ ਵਿੱਚ, ਦੂਜੀ ਘਟਨਾ ਹੋ ਗਈ ਜੇ ਠੀਕਰੀਵਾਲ ਪਿੰਡ ਦੇ ਵਿੱਚ ਗੁਰੂ ਸਾਹਿਬ ਦੇ ਪਾਵਨ ਗੁਟਕੇ ਪਾੜ ਕੇ ਖਿਲਾਰੇ ਗਏ ਜੇ।
ਓਹੋ ਹੋ ਜੀ, ਬਹੁਤ ਹੀ ਜ਼ਿਆਦਾ ਮੰਦਭਾਗੀ।
ਹਾਂਜੀ।
ਉਹ ਪੰਜਾਬ ਜਿਹਨੂੰ ਆਪਾਂ ਕਹਿੰਦੇ ਕਿ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਉਸ ਪੰਜਾਬ ਦੀ ਪਾਵਨ ਪਵਿੱਤਰ ਧਰਤੀ ਦੇ ਉੱਪਰ, ਜਿਸ ਧਰਤੀ ਨੂੰ ਗੁਰੂ ਕੇ ਪਿਆਰੇ ਸਿੱਖਾਂ ਨੇ ਆਪਦੇ ਲਹੂ ਦੇ ਨਾਲ ਸਿੰਜਿਆ ਹੋਵੇ, ਉੱਥੇ ਆ ਇੱਕ ਬੇਅਦਬੀ ਦੀ ਗੱਲ ਕਰਦੇ ਆ, ਨਾਲ ਵਿਚਾਲੇ ਇੱਕ ਹੋਰ ਇਦਾਂ ਦੀ ਖਬਰ ਸੁਣਨ ਨੂੰ ਜਾਂ ਪੜ੍ਹਨ ਨੂੰ ਮਿਲ ਜਾਂਦੀ ਹੈ। ਕਿੰਨਾ ਜ਼ਿਆਦਾ ਦੁਖਦਾਈ ਸਮਾਂ ਹੈ ਜਿਸ ਦੌਰ ਦੇ ਵਿੱਚੋਂ ਆਪਾਂ ਲੰਘਦੇ ਪਏ ਹਾਂ। ਰਵਿੰਦਰ ਸਿੰਘ ਜੀ, ਉਮੀਦ ਕਰਦੇ ਹਾਂ ਕਿ ਜ਼ਰੂਰ ਅੱਜ ਨਹੀਂ ਤੇ ਕੱਲ੍ਹ ਸਾਰਾ ਕੁਝ ਠੀਕ ਹੋ ਜਾਵੇ। ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ, ਤੁਸੀਂ ਰੁਝੇਵੇਂ 'ਚ ਸਮਾਂ ਕੱਢਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ Sajjan.